ਕਦੇ ਸੋਚਿਆ ਕਿ ਜਦੋਂ ਆਪਾਂ ਕਿਸੇ ਨੂੰ ਕਹਿੰਦੇ ਆ ਵਾਹ, ਕਮਾਲ ਕਰ ਦਿੱਤਾ ਜਾਂ ਸ਼ਾਬਾਸ਼, ਤਾਂ ਇਹਦਾ ਅਸਲ 'ਚ ਜ਼ਿਆਦਾ ਅਸਰ ਕਿਸ ਤੇ ਹੁੰਦਾ ਹੈ, ਸੁਣਨ ਵਾਲੇ ਤੇ ਜਾਂ ਕਹਿਣ ਵਾਲੇ ਤੇ?
ਹਾਂ, ਇਹ ਸਵਾਲ ਬੜਾ ਦਿਲਚਸਪ ਹੈ।
ਅੱਜ ਨਾ ਆਪਾਂ ਇੱਕ ਲਿਖਤ ਦੇਖ ਰਹੇ ਹਾਂ ਜਿਹਦਾ ਨਾਂ ਹੈ ਸ਼ਾਬਾਸ਼ੀ, ਨੂਰ ਵਧਾਉਣ ਦਾ ਰਾਹ। ਬੜਾ ਸੋਹਣਾ ਨਾਂ ਹੈ, ਹੈ ਨਾ?
ਬਹੁਤ ਖੂਬ, ਨੂਰ ਵਧਾਉਣ ਦਾ ਰਾਹ।
ਤੇ ਆਪਾਂ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਇਹ ਤਾਰੀਫ ਦੇ ਪਿੱਛੇ ਸਿਰਫ ਚੰਗੇ ਸ਼ਬਦਾਂ ਤੋਂ ਵੱਧ ਹੋਰ ਕੀ ਲੁਕਿਆ ਹੋਇਆ ਹੈ।
ਬਿਲਕੁਲ।
ਇਸ ਲਿਖਤ 'ਚ ਨਾ ਇੱਕ ਗੱਲ ਬੜੀ ਹੈਰਾਨ ਕਰਨ ਵਾਲੀ ਹੈ। ਇਹ ਕਹਿੰਦੀ ਹੈ ਕਿ ਜਦੋਂ ਆਪਾਂ ਕਿਸੇ ਦੀ ਤਾਰੀਫ ਕਰਦੇ ਹਾਂ ਤਾਂ ਸਿਰਫ ਉਹਨਾਂ ਨੂੰ ਹੀ ਚੰਗਾ ਨਹੀਂ ਲੱਗਦਾ, ਸਗੋਂ ਆਪਣੇ ਅੰਦਰ ਵੀ ਨਾ ਕੁਝ ਰੋਸ਼ਨ ਹੁੰਦਾ ਹੈ, ਜਿਸ ਨੂੰ ਲੇਖਕ ਨੂਰ ਕਹਿੰਦਾ ਹੈ। ਇਹ ਨੂਰ ਕੀ ਚੀਜ਼ ਹੈ ਭਲਾ?
ਦੇਖੋ, ਇਹ ਬਹੁਤ ਅਹਿਮ ਨੁਕਤਾ ਚੁੱਕਿਆ ਤੁਸੀਂ। ਸਰੋਤ ਦੇ ਹਿਸਾਬ ਨਾਲ ਇੱਥੇ ਨੂਰ ਦਾ ਮਤਲਬ ਕੋਈ ਬਾਹਰੀ ਦਿਖਾਵਾ ਜਾਂ ਕੋਈ, ਕੀ ਕਹਿੰਦੇ ਨੇ, ਰੁਤਬਾ ਨਹੀਂ ਹੈਗਾ। ਇਹ ਤਾਂ ਇੱਕ ਅੰਦਰ ਦੀ ਚਮਕ ਹੈ, ਇੱਕ ਤਰ੍ਹਾਂ ਦੀ ਨਾ ਪੋਜ਼ਿਟਿਵ ਐਨਰਜੀ, ਆਪਣਾ ਕੌਨਫੀਡੈਂਸ ਵਧਣਾ, ਆਪਣੇ ਆਪ ਨਾਲ ਜੁੜਿਆ ਮਹਿਸੂਸ ਕਰਨਾ।
ਵਾਹ।
ਤੇ ਲਿਖਤ ਇਹ ਕਹਿੰਦੀ ਹੈ ਕਿ ਜਦੋਂ ਆਪਾਂ ਖੁੱਲੇ ਦਿਲ ਨਾਲ ਸੱਚੀ ਤਾਰੀਫ ਕਰਦੇ ਹਾਂ ਕਿਸੇ ਦੀ ਕਾਬਲੀਅਤ ਦੀ ਜਾਂ ਉਹਨਾਂ ਦੀ ਕੋਸ਼ਿਸ਼ ਦੀ, ਤਾਂ ਅਸੀਂ ਆਪਣੇ ਅੰਦਰ ਦੀ ਚੰਗਿਆਈ ਨੂੰ, ਉਦਾਰਤਾ ਨੂੰ ਵੀ ਜਗਾਉਂਦੇ ਹਾਂ ਤੇ ਉਹਦੇ ਨਾਲ ਇਹ ਨੂਰ ਵੱਧਦਾ ਹੈ।
ਕਮਾਲ ਹੈ। ਮਤਲਬ ਤਾਰੀਫ ਕਰਨੀ ਸਿਰਫ ਦੂਜਿਆਂ ਨੂੰ ਲਿਫਟ ਅਪ ਕਰਨਾ ਨਹੀਂ, ਇਹ ਤਾਂ ਆਪਣੇ ਆਪ ਨੂੰ ਵੀ ਪਾਲਿਸ਼ ਕਰਨਾ ਹੋ ਗਿਆ ਇੱਕ ਤਰ੍ਹਾਂ ਨਾਲ।
ਬਿਲਕੁਲ ਬਿਲਕੁਲ, ਆਪਣੇ ਆਪ ਨੂੰ ਨਿਖਾਰਨਾ।
ਪਰ ਕੀ ਲਿਖਤ ਇਹ ਵੀ ਦੱਸਦੀ ਹੈ ਕਿ ਕਿਹੋ ਜਿਹੀ ਤਾਰੀਫ ਜ਼ਿਆਦਾ ਕੰਮ ਕਰਦੀ ਹੈ? ਮਤਲਬ ਸਿਰਫ ਬਹੁਤ ਵਧੀਆ ਕਹਿ ਦੇਣਾ ਕਾਫੀ ਹੈ ਜਾਂ ਕੁਝ ਹੋਰ?
ਹਾਂ, ਬਹੁਤ ਵਧੀਆ ਸਵਾਲ ਪੁੱਛਿਆ। ਲਿਖਤ ਇਸ ਪਾਸੇ ਵੀ ਇਸ਼ਾਰਾ ਕਰਦੀ ਹੈ, ਬਿਲਕੁਲ। ਉਹ ਕਹਿੰਦੇ ਨੇ ਕਿ ਸਿਰਫ ਰਿਜ਼ਲਟ ਦੀ ਤਾਰੀਫ ਕਰਨ ਨਾਲੋਂ ਨਾ, ਜਦੋਂ ਆਪਾਂ ਕਿਸੇ ਦੀ ਕੋਸ਼ਿਸ਼ ਨੂੰ, ਉਹਨਾਂ ਦੇ ਤਰੀਕੇ ਨੂੰ ਜਾਂ ਉਹਨਾਂ ਦੀ ਸੋਚ ਨੂੰ ਸਲਾਹੁੰਦੇ ਆ, ਜਿਵੇਂ ਆਪਾਂ ਕਹੀਏ, ਯਾਰ, ਜਿਸ ਤਰੀਕੇ ਨਾਲ ਤੂੰ ਇਹ ਪ੍ਰੋਬਲਮ ਸੋਲਵ ਕੀਤੀ ਨਾ, ਉਹ ਬਹੁਤ ਅਲੱਗ ਤੇ ਸਿਆਣਾ ਸੀ।
ਹਾਂ, ਇਹ ਗੱਲ ਤਾਂ ਹੈ।
ਹਾਂ, ਤਾਂ ਉਹਦਾ ਅਸਰ ਜ਼ਿਆਦਾ ਡੂੰਘਾ ਹੁੰਦਾ ਹੈ। ਉਹ ਫਿਰ ਐਵੇਂ, ਕੀ ਕਹਿੰਦੇ ਨੇ, ਖੋਖਲੀ ਚਾਪਲੂਸੀ ਜੀ ਨਹੀਂ ਲੱਗਦੀ।
ਸਹੀ ਗੱਲ ਹੈ।
ਸੱਚੀ ਐਪਰੀਸੀਏਸ਼ਨ ਲੱਗਦੀ ਹੈ ਤੇ ਨਾਲੇ ਇਹ ਵੀ ਪਤਾ ਲੱਗਦਾ ਹੈ ਕਿ ਕਿਹੜੀ ਖਾਸ ਗੱਲ ਚੰਗੀ ਲੱਗੀ। ਅੱਗੇ ਵਾਸਤੇ ਵੀ ਫਿਰ ਬੰਦੇ ਨੂੰ ਪਤਾ ਹੁੰਦਾ ਹੈ।
ਤਾਂ ਫਿਰ ਸ਼ਾਬਾਸ਼, ਤੂੰ ਕਮਾਲ ਹੈ ਜਾਂ ਤੇਰੀ ਸੋਚ ਵੱਖਰੀ ਹੈ, ਇਹੋ ਜਿਹੇ ਸ਼ਬਦ ਜੇ ਸਹੀ ਟਾਈਮ ਤੇ ਤੇ ਇਮਾਨਦਾਰੀ ਨਾਲ ਕਹੇ ਜਾਣ, ਤਾਂ ਸੱਚੀ ਕਿਸੇ ਦਾ ਪੂਰਾ ਦਿਨ ਬਦਲ ਸਕਦੇ ਨੇ।
ਹਾਂਜੀ, ਇਮਾਨਦਾਰੀ ਨਾਲ,
ਕਿੰਨਾ ਸੌਖਾ ਲੱਗਦਾ ਹੈ, ਪਰ ਅਸੀਂ ਕਿੰਨੀ ਵਾਰੀ ਭੁੱਲ ਜਾਂਦੇ ਹਾਂ, ਹੈ ਨਾ?
ਬਿਲਕੁਲ, ਬਹੁਤ ਵਾਰੀ। ਤੇ ਇੱਥੋਂ ਹੀ ਨਾ ਗੱਲ ਇੱਕ ਹੋਰ ਜ਼ਰੂਰੀ ਪਾਸੇ ਵੱਲ ਜਾਂਦੀ ਹੈ ਜਿਸ ਤੇ ਇਹ ਲਿਖਤ ਜ਼ੋਰ ਦਿੰਦੀ ਹੈ।
ਅੱਛਾ, ਉਹ ਕੀ?
ਦੇਖੋ, ਜ਼ਿੰਦਗੀ 'ਚ ਹਰ ਵੇਲੇ ਸਿਰਫ ਤਾਰੀਫਾਂ ਤਾਂ ਨਹੀਂ ਹੁੰਦੀਆਂ। ਕਈ ਵਾਰ ਸਾਡੇ ਵਿਚਾਰ ਦੂਜਿਆਂ ਨਾਲੋਂ ਬਿਲਕੁਲ ਵੱਖਰੇ ਹੁੰਦੇ ਨੇ।
ਹਾਂ ਬਿਲਕੁਲ, ਮਤਭੇਦ ਤਾਂ ਹੁੰਦੇ ਹੀ ਨੇ।
ਤਾਂ ਸਰੋਤ ਕਹਿੰਦਾ ਹੈ ਕਿ ਉਦੋਂ ਵੀ ਜਦੋਂ ਵਿਚਾਰ ਨਹੀਂ ਮਿਲਦੇ, ਉਦੋਂ ਵੀ ਇੱਕ ਦੂਜੇ ਦੀ ਇੱਜ਼ਤ ਬਣਾਈ ਰੱਖਣਾ ਓਨਾ ਹੀ ਜ਼ਰੂਰੀ ਹੈ ਜਿੰਨਾ ਤਾਰੀਫ ਕਰਨਾ।
ਇਹ ਕਿਵੇਂ ਹੋ ਸਕਦਾ?
ਮੇਰਾ ਮਤਲਬ, ਜਦੋਂ ਆਪਾਂ ਕਿਸੇ ਨਾਲ ਅਗਰੀ ਨਹੀਂ ਕਰਦੇ, ਫਿਰ ਇੱਜ਼ਤ ਕਿਵੇਂ ਦਿਖਾਈਏ?
ਹਾਂ, ਇਹ ਸਵਾਲ ਬਣਦਾ ਹੈ। ਦੇਖੋ, ਸਰੋਤ ਦਾ ਸੁਝਾਅ ਇਹ ਹੈ ਕਿ ਇੱਜ਼ਤ ਦਾ ਮਤਲਬ ਇਹ ਨਹੀਂ ਕਿ ਤੁਸੀਂ ਹਾਂ 'ਚ ਹਾਂ ਮਿਲਾਓ। ਸਗੋਂ ਇੱਜ਼ਤ ਦਾ ਮਤਲਬ ਹੈ ਦੂਜੇ ਦੇ ਨਜ਼ਰੀਏ ਨੂੰ, ਉਹਦੇ ਪੁਆਇੰਟ ਨੂੰ ਸਮਝਣ ਦੀ ਕੋਸ਼ਿਸ਼ ਕਰਨੀ, ਉਹਨਾਂ ਦੀ ਗੱਲ ਧਿਆਨ ਨਾਲ ਸੁਣਨੀ। ਭਾਵੇਂ ਤੁਸੀਂ ਉਹਨਾਂ ਦੀ ਗੱਲ ਮੰਨਣੀ ਨਹੀਂ, ਰੱਦੀ ਕਰਨੀ ਹੈ, ਪਰ ਪਹਿਲਾਂ ਉਹਨਾਂ ਨੂੰ ਪੂਰਾ ਸੁਣ ਲੈਣਾ, ਉਹਨਾਂ ਦੇ ਪੱਖ ਨੂੰ ਐਕਨੋਲਜ ਕਰਨਾ, ਜਿਵੇਂ ਕਹਿਣਾ, ਮੈਂ ਸਮਝਦਾ ਹਾਂ ਕਿ ਤੁਸੀਂ ਇਸ ਤਰ੍ਹਾਂ ਕਿਉਂ ਸੋਚ ਰਹੇ ਹੋ, ਭਾਵੇਂ ਮੇਰਾ ਵਿਚਾਰ ਵੱਖਰਾ ਹੈ।
ਹਾਂ, ਇਹ ਤਰੀਕਾ ਸਹੀ ਹੈ।
ਇਹ ਚੀਜ਼ ਨਾ ਰਿਸ਼ਤਿਆਂ 'ਚ ਕੜਵਾਹਟ ਨਹੀਂ ਆਉਣ ਦਿੰਦੀ ਤੇ ਇਹ ਵੀ ਇੱਕ ਤਰ੍ਹਾਂ ਨਾਲ ਦੂਜੇ ਦੇ ਨੂਰ ਨੂੰ, ਉਹਨਾਂ ਦੀ ਹੋਂਦ ਨੂੰ ਇੱਜ਼ਤ ਦੇਣਾ ਹੀ ਹੋਇਆ।
ਵਾਹ! ਤਾਂ ਮਤਲਬ ਸਾਰੀ ਗੱਲ ਇੱਥੇ ਆ ਗਈ ਕਿ ਚਾਹੇ ਕਿਸੇ ਦੀ ਤਾਰੀਫ ਕਰੀਏ ਜਾਂ ਉਹਨਾਂ ਨਾਲ ਸਾਡੀ ਬਣੇ ਨਾ, ਜੇ ਆਪਣਾ ਰਵੱਈਆ ਇੱਜ਼ਤ ਵਾਲਾ ਤੇ ਦੂਜੇ ਨੂੰ ਸਮਝਣ ਵਾਲਾ ਹੈ, ਤਾਂ ਅਸਲ ਵਿੱਚ ਅਸੀਂ ਆਪਣੇ ਆਪ ਨੂੰ ਹੀ ਬਿਹਤਰ ਬਣਾ ਰਹੇ ਹੁੰਨੇ ਹਾਂ। ਜਿਵੇਂ ਲਿਖਤ 'ਚ ਕਿਹਾ, ਤੁਸੀਂ ਜਿੰਨਾ ਹੋਰਾਂ ਨੂੰ ਚਮਕਾਉਂਦੇ ਹੋ, ਉਤਨਾ ਹੀ ਤੇਰਾ ਨੂਰ ਵੱਧਦਾ ਹੈ। ਕਿੰਨੀ ਸੋਹਣੀ ਲਾਈਨ ਹੈ।
ਬਿਲਕੁਲ ਸਹੀ ਕਿਹਾ। ਸਮਰੀ ਇਹੀ ਹੈ ਕਿ ਇਹ ਲਿਖਤ ਸਾਨੂੰ ਯਾਦ ਕਰਾਉਂਦੀ ਹੈ ਕਿ ਦੂਜਿਆਂ ਨੂੰ ਹੌਸਲਾ ਦੇਣਾ, ਉਹਨਾਂ ਦੀਆਂ ਕੋਸ਼ਿਸ਼ਾਂ ਨੂੰ ਮਾਨਤਾ ਦੇਣਾ ਤੇ ਨਾਲ ਹੀ ਉਹਨਾਂ ਦੇ ਵਿਚਾਰਾਂ ਦਾ ਸਤਿਕਾਰ ਕਰਨਾ, ਭਾਵੇਂ ਉਹ ਸਾਡੇ ਤੋਂ ਵੱਖਰੇ ਹੋਣ। ਇਹ ਸਿਰਫ ਕੋਈ ਸੋਸ਼ਲ ਐਟੀਕੇਟ, ਮਤਲਬ ਸਮਾਜਿਕ ਸਲੀਕਾ ਹੀ ਨਹੀਂ ਹੈਗਾ, ਇਹ ਤਾਂ ਸਾਡੇ ਆਪਣੇ ਅੰਦਰ ਦੇ ਵਿਕਾਸ ਲਈ, ਆਪਣੇ ਨੂਰ ਨੂੰ ਵਧਾਉਣ ਲਈ ਬਹੁਤ ਜ਼ਰੂਰੀ ਹੈ। ਇਹ ਤਾਂ ਵਿਨ ਵਿਨ ਸਿਚੁਏਸ਼ਨ ਹੈ।
ਹਾਂਜੀ, ਦੋ ਪਾਸੜ ਲਾਭ ਵਾਲਾ ਕੰਮ। ਤਾਂ ਜਾਂਦੇ ਜਾਂਦੇ ਨਾ ਇੱਕ ਸਵਾਲ ਛੱਡ ਜਾਂਦੇ ਹਾਂ ਸਾਰਿਆਂ ਲਈ ਸੋਚਣ ਵਾਸਤੇ।
ਜ਼ਰੂਰ।
ਜੇਕਰ ਆਪਾਂ ਸਿਰਫ ਉਦੋਂ, ਜਦੋਂ ਕਿਸੇ ਨਾਲ ਸਾਡਾ ਮਤਭੇਦ ਹੋਵੇ, ਸਿਰਫ ਦੂਜੇ ਦੀ ਗੱਲ ਨੂੰ ਬਿਨਾਂ ਟੋਕੇ ਪੂਰੀ ਇੱਜ਼ਤ ਨਾਲ ਸੁਣਨ ਦੀ ਆਦਤ ਪਾ ਲਈਏ, ਸਿਰਫ ਸੁਣਨ ਦੀ, ਤਾਂ ਸਾਡੇ ਰੋਜ਼ ਦੇ ਜਿਹੜੇ ਛੋਟੇ-ਮੋਟੇ ਝਗੜੇ ਨੇ, ਬਹਿਸਾਂ ਨੇ, ਸਾਡੇ ਰਿਸ਼ਤਿਆਂ ਤੇ ਇਹਦਾ ਕੀ ਅਸਰ ਪਊਗਾ?
ਹਾਂ, ਸਿਰਫ ਸੁਣਨ ਦੀ,
ਸੋਚਣ ਵਾਲੀ ਗੱਲ ਹੈ ਨਾ?
ਬਿਲਕੁਲ, ਬਹੁਤ ਡੂੰਘੀ ਗੱਲ ਹੈ ਸੋਚਣ।